ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਇਆ, ਸੂਇਆ ਸਵਾਇਆ ਨਾਗਾ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੇਵਕ ਸਿੰਘ, ਪਿੰਡ ਰਾਮ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਮੋਬਾਈਲ ਨੰਬਰ ਜੀ?
9814104404।
ਠੀਕ ਹੈ ਵੀਰੇ, ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਆ ਬਈ।
ਕਦੋਂ ਸੂਈ ਹੈ ਜੀ?
ਇਹ ਰਾਤ ਸੂਈ ਆ 8 8:30 ਵਜੇ।
ਬੱਚਾ ਕੀ ਹੈ ਜੀ?
ਵੱਛੀ ਹੈ ਜੀ।
ਵੱਛੀ ਚੰਗੀ ਹੈ।
ਹਾਂ, ਵੱਛੀ ਬਹੁਤ ਚੰਗੀ ਹੈ ਜੀ।
ਜਿਹੋ ਜੀ ਆਪ ਆ ਉਹੋ ਜੀ ਮਗਰ ਬੱਚਾ ਵੱਛੀ ਆ।
ਹਾਂਜੀ,
ਵੱਛੀ ਤੁਸੀਂ ਚੈੱਕ ਕਰ ਸਕਦੇ ਹੋ, ਜੇਰ ਡਨ ਆ ਜੀ।
ਜੇ ਉਹ ਬੱਠਲ ਇੱਧਰ ਹੋਇਆ ਜੀ, ਦਿਖਾ ਦਿਓ ਜੀ।
ਲਓ ਜੀ, ਜੇਰ ਪ੍ਰੋਪਰ ਡਨ ਆ ਜੀ, ਦੇਖ ਸਕਦੇ ਹੋ।
ਹਾਂਜੀ ਹਾਂਜੀ, ਜੇ ਆਪਾਂ ਤਾਂ ਨਹੀਂ ਨਾਪਦੇ ਜੀ, ਫਿਰ ਵੀਡੀਓ ਬਣਾਉਣੀ ਹੁੰਦੀ ਆ, ਹਰ ਇੱਕ ਭੈਣ ਭਰਾ ਦੇ ਸਾਹਮਣੇ ਆ ਜਾਂਦੀ।
ਠੀਕ ਆ ਵੀਰੇ, ਹਾਂ ਪ੍ਰੂਫ ਰਹਿੰਦਾ ਜੀ।
ਹਾਂਜੀ ਹਾਂਜੀ, ਬੋਲਾ ਇਹਦਾ ਬਈ 2.5-3 ਕਿਲੋ ਹੀ ਕੱਢਿਆ, ਮੈਂ ਆਪਾਂ ਕਹਿ ਦਈਏ ਵੀ ਬਾਹਲਾ ਕੱਢ ਲਿਆ।
ਸਹੀ ਗੱਲ ਆ ਜੀ। ਕਿੰਨਾ ਕੱਢਿਆ ਬੋਲਾ ਵੀਰੇ ਦਾ? ਉਹਦਾ ਫਾਇਦਾ ਨਹੀਂ ਕੋਈ, ਗੱਪ ਮਾਰਨ ਨੂੰ ਕਹਿ ਦੇ ਕਿ 6 ਕਿਲੋ ਕੱਢਿਆ, 5 ਕਿਲੋ।
ਹਾਂ ਥੋੜਾ ਨਾ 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 2.5-3। ਬਾਕੀ ਬਈ ਵੈੜ ਤਾਂ ਦੁੱਧ ਵਾਲੀ ਆਪ ਹੀ ਦੱਸੀ ਜਾਂਦੀ ਆ।
ਥਣਾ ਦੀ ਡਨ ਆ ਜੀ।
ਥਾਣਾ ਦੀ ਓਕੇ ਆ ਬਈ, ਭਾਰ ਪਿੱਛੇ ਦੀ ਵੀ ਓਕੇ ਆ।
ਠੀਕ ਹੈ, ਕਿੰਨਾ ਪਾਜੂ, ਕਿੰਨਾ ਪਾਜੂ ਕਰਮ ਵਾਲੀ?
ਦੁੱਧ ਬਈ ਪਿਛਲੇ ਸੂਏ ਜਿਨ੍ਹਾਂ ਤੋਂ ਖਰੀਦੀ ਆ ਉਹ 15 ਕਹਿੰਦੇ ਸੀ, ਬਾਕੀ ਆਪਦੀ ਸਮਝ ਨਾਲ ਆ।
ਠੀਕ ਹੈ,
ਦੁੱਧ ਦੀ ਆਪਾਂ ਗਾਰੰਟੀ ਨਹੀਂ ਦਿੰਦੇ ਹੁੰਦੇ, ਕਿਉਂ ਆਪਾਂ ਕਿਹੜਾ ਪਿਛਲੇ ਸੂਏ ਚੋਇਆ ਜੀ, ਆਪਾਂ ਜਿਵੇਂ ਅਗਲਾ ਕਹਿੰਦਾ ਉਵੇਂ ਆਪਾਂ ਕਹਿੰਦੇ, ਪਰ ਹੈਗੀ ਆ ਵੈੜ ਇੰਨੇ ਦੁੱਧ ਵਾਲੀ।
ਸਹੀ ਗੱਲ ਹੈ ਜੀ, ਚੰਗੀ ਹੈ ਜੀ।
ਹਾਂਜੀ ਹਾਂਜੀ,
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਦੂਜਾ ਸੂਈ ਹੈ ਜੀ, ਕੱਲ ਸੂਈ ਸੀਗੀ ਸ਼ਾਮ ਜੇ ਨੂੰ। ਬੱਚਾ ਮਗਰ ਹੈਗੀ ਆ ਜੀ ਵੱਛੀ, ਫਾਇਦਾ ਹੋ ਜਾਣਾ, ਇੱਕ ਨਗ ਨਾਲ ਇੱਕ ਨਗ ਮਿਲ ਜਾਣਾ ਤੁਹਾਨੂੰ ਫ੍ਰੀ।
ਅਜੇ ਬਾਹਰ ਦੀ ਜਾ ਕੇ ਰੱਖ
ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਹੈ, ਜਿੰਨੀ ਚੰਗੀ ਆਪ ਆ ਉਦੋਂ ਪੂਰਾ ਜ਼ਿਆਦਾ ਚੰਗੀ ਮਗਰ ਵੱਛੀ ਹੈ ਜੀ। ਬਾਕੀ ਸੋਹਣਾ ਫਿਟਨੈਸ ਵਾਲਾ ਹਵਾਨਾ। ਬਾਈ ਕਹਿੰਦਾ ਮਾਲਕਾਂ ਨੇ ਦੱਸਿਆ ਸੀਗਾ ਕਿ 15 ਕਿਲੋ ਚੋਇਆ ਵਾ, ਇਹ ਇੱਕ ਤੀਰ ਤੁਸੀਂ ਆਪਦੀ ਸਮਝ ਨਾਲ ਲੈ ਜਾਓ ਵੀਰੇ ਕਿੰਨਾ ਚੋਇਆ। ਥਣਾ ਦੀ ਮੇਨ ਗੱਲ ਆ ਡਨ ਹੋਊਗੀ, ਰੰਗ ਪ੍ਰਿੰਟ ਵਜਨ ਵਜੂਦ ਦੀ ਚੰਗੀ ਆ। ਮੋੜ ਲਿਆਈ ਵੀਰੇ, 15 ਕਿਲੋ ਦੁੱਧ ਇਹਨੂੰ ਕਹਿੰਦਾ ਵੀ ਕੀ ਹੈ, ਚੰਗੀ ਆ ਵੈੜ ਬਾਈ।
ਬਾਕੀ ਦਿਖਾ ਦਿਓ ਬਾਈ, ਨੇੜੇ ਕਰਕੇ ਦਿਖਾ ਦਿਓ, ਥਣ ਥੁਣ ਦਿਖਾ ਦਿਓ, ਐ ਨਹੀਂ ਵੀ ਤੂੰ
ਸਹੀ ਗੱਲ ਹੈ ਜੀ। ਲਓ ਸੋਹਣਾ ਮੋਟਾ ਥਣ ਲੱਗਿਆ ਵਾ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਆਏ ਨਹੀਂ ਬਈ ਮਾੜੇ ਮਾੜੇ ਜਿਹੇ ਹੋਣਗੇ ਜਿਹੜੇ ਹੱਥ 'ਚ ਹੀ ਨਾ ਆਉਣਗੇ ਜੀ। ਹਵਾਨਾ ਸੋਹਣਾ ਫਿਟਨੈਸ ਵਾਲਾ, ਠੰਡੀ ਸੀਲ ਦੀ ਗਾਰੰਟੀ ਆ, ਭਾਰ ਪਿੱਛੇ ਦੀ ਗਾਰੰਟੀ ਆ, ਜੀਰ ਤੁਹਾਡੇ ਸਾਹਮਣੇ ਆ। ਜਿਹੜੇ ਰੁਪਈਏ ਲੈਣੇ ਹੀ ਆ ਉਹੀ ਦੱਸੀ ਬਾਈ,
ਬਈ ਰੇਟ ਤਾਂ ਹੁਣ 65 ਕਰ ਲਗੇ, 70 ਕਰ ਲਗੇ।
ਜਾਇਜ਼ ਜਮਾ ਜਿਹੜਾ।
ਆ ਵੱਛੀ, ਉਹ ਵੱਛੀ ਵੇਖ ਕੇ ਤਾਂ ਹੁਣ ਉਹ ਗੱਲ ਆ ਵੀ 5000 ਵਧਾ ਦਗੇ, ਪਰ ਨਹੀਂ, ਆਪਾਂ ਰੋਜ਼ ਕੰਮ ਕਰਨਾ, ਆਪਾਂ ਐ ਨਹੀਂਗਾ ਵੀ ਅੱਜ ਹੀ ਇੱਕ ਵੈੜ ਵੇਚਣੀ ਆ।
ਠੀਕ ਹੈ,
ਚਲੋ ਅੱਜ ਤਾਂ ਮਾਲ ਮਿਲਿਆ ਨਹੀਂ ਆਪਣੇ ਕੋਲ, ਤੁਹਾਨੂੰ ਪਤਾ ਹੀ ਆ, 3-3 4-4 ਪਸ਼ੂ ਹੁੰਦੇ ਆ।
ਹਾਂਜੀ, ਚਲੋ ਹਾਂਜੀ,
62,000 ਦੀ ਵੈੜ ਦੇ ਦਾਂਗੇ ਬਈ, ਮਾੜਾ ਮੋਟਾ ਕਰ ਦਾਂਗੇ, ਬਾਹਲਾ ਨਹੀਂ ਹੋਣਾ ਜੀ।
ਹੋ ਜੂ ਮਾਨਤਾਨ ਜੀ। ਠੀਕ ਆ, 62,000 ਦੀ ਬਾਈ ਕਹਿੰਦਾ ਵੈਟ ਦੇ ਦਾਂਗੇ ਜੀ
ਹਾਂਜੀ, ਬਾਕੀ ਆ ਵਾਧਾ ਹੀ ਆ ਬਈ, ਮਗਰ 1.5 ਸਾਲ ਨੂੰ ਆ ਵੱਛੀ ਮਗਰ ਤਿਆਰ ਹੋ ਜਾਣੀ ਆ ਜੀ।
ਵਿੱਚੋਂ। ਇਹ ਤਾਂ ਗੱਲ ਹੈਗੀ ਆ, ਬਾਕੀ ਜਾਇਜ਼ ਡਿਮਾਂਡ ਆ ਜੀ।
ਹਾਂਜੀ।
ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।